ਹਾਂਜੀ ਪ੍ਰਧਾਨ ਜੀ, ਅੱਜ ਬਸੰਤ ਪੰਚਮੀ ਮੌਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂ-ਜਿਉਂ ਰੁੱਤਾਂ ਬਦਲਦੀਆਂ ਤੇ ਸਤਿਗੁਰ ਜੀ ਪਵਿੱਤਰ ਗੁਰਬਾਣੀ ਦੇ ਵਿੱਚ ਰੁੱਤਾਂ ਦਾ ਵਰਣਨ ਵੀ ਕਰਦੇ ਆ, ਕਿਉਂਕਿ ਪੋਹ ਦੇ ਮਹੀਨੇ ਤੋਂ ਬਾਅਦ ਜਿੱਲੇ ਫੱਗਣ ਦਾ ਮਹੀਨਾ, ਮਾਘ ਦਾ ਮਹੀਨਾ ਸੌਰੀ, ਸ਼ੁਰੂ ਹੁੰਦਾ ਤੇ ਨਾਲ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਇਹ ਬਸੰਤ ਦੇ ਰਾਗ ਵੀ ਸ਼ੁਰੂ ਹੋ ਜਾਂਦੇ ਆ। ਸੋ ਅੱਜ ਆਪਾਂ ਇੱਥੇ ਗੁਰਦੁਆਰਾ ਸ਼੍ਰੀ ਦੁਖ ਨਿਵਾਰਨ ਸਾਹਿਬ, ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ, ਇੱਥੇ ਅੱਜ ਇਹ ਗੁਰਬਾਣੀ ਗੁਰਮਤਿ ਦੇ ਰੂਪ ਦੇ ਵਿੱਚ, ਜੋੜ ਮੇਲੇ ਦੇ ਰੂਪ ਦੇ ਵਿੱਚ ਇਹ ਬਸੰਤ ਦਾ ਦਿਹਾੜਾ ਜਿਹੜਾ ਮਨਾਇਆ ਜਾਂਦਾ ਹੈ। ਤਾਂ ਮਨ ਨੂੰ ਸਤਿਗੁਰੂ ਜੀ ਨੇ ਖੇੜਾ ਹੀ ਬਖਸ਼ਿਸ਼ ਕੀਤਾ ਕਿ ਬਸੰਤ ਦੇ ਵਿੱਚ ਫੁੱਲ ਖਿੜਦੇ ਆ ਤੇ ਬਸੰਤ ਤੇ ਬਸੰਤੀ ਕਲਰ ਵੀ ਜਿਹੜਾ ਇੰਨਾ ਸੋਭਨੀਕ ਆ, ਮਨ ਨੂੰ ਖੇੜਾ ਬਖਸ਼ਿਸ਼ ਕਰਦਾ। ਸੋ ਉਸ ਮਹਾਨ ਗੁਰਮਤਿ ਸਮਾਗਮ ਦੇ ਵਿੱਚ ਅੱਜ ਵੱਖ-ਵੱਖ ਸ਼ਖਸੀਅਤਾਂ ਵੀ ਤੇ ਸਮੁੱਚੇ ਤੌਰ ਤੇ ਸੰਗਤ, ਭਾਵੇਂ ਭਾਰੀ ਮੀਂਹ ਪੈ ਰਿਹਾ, ਮੀਂਹ ਵੀ ਇੰਨੇ ਜ਼ੋਰ ਦਾ ਹੈ, ਪਰ ਸੰਗਤ ਵੀ ਉਸੇ ਜ਼ੋਰ ਦੇ ਨਾਲ ਇਸ ਪਵਿੱਤਰ ਸਥਾਨ ਦੇ ਉੱਤੇ ਨਤਮਸਤਕ ਹੋ ਰਹੀ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਮਨ ਵੀ ਖੇੜੇ ਦੇ ਵਿੱਚ ਆ ਜਾਵੇ, ਜਿਵੇਂ ਬਸੰਤ ਵਿੱਚ ਫੁੱਲ ਖਿੜਦੇ ਆ। ਇਹ ਜਿਹੜਾ ਅੰਦਰ ਸੁੱਤਾ ਆ ਮਨ, ਇਹ ਗੁਰਬਾਣੀ ਦੇ ਖੇੜੇ ਦੇ ਨਾਲ ਜਾਗੇ ਤੇ ਗੁਰੂ ਆਰਾਧਨਾ ਤੇ ਗੁਰ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਵਸਾਵੇ। ਦੂਸਰਾ, ਸਾਡੇ ਜਥੇਦਾਰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਬਹਾਦਰਗੜ੍ਹ, ਜਿੱਥੇ ਅਸੀਂ ਦੋ ਪਿਛਲੇ ਸਮਿਆਂ ਤੋਂ ਨਵੇਂ ਕੋਰਸ ਸ਼ੁਰੂ ਕੀਤੇ ਸੀ, ਉਹ ਅੱਜ ਸੱਤ ਬੱਚਿਆਂ ਨੂੰ ਸਰਦਾਰ ਸੁਖਦੇਵ ਸਿੰਘ ਸਾਡੇ ਉੱਥੇ ਸੇਵਾ ਨਿਭਾ ਰਹੇ ਆ ਡਾਇਰੈਕਟਰ ਦੇ ਤੌਰ ਦੇ ਉੱਤੇ। ਉਹਨਾਂ ਨੂੰ ਅੱਜ 25 ਦੇ ਵਿੱਚ ਉਹਨਾਂ ਨੇ ਆਪਣਾ ਕੋਰਸ ਪੂਰਾ ਕੀਤਾ ਤੇ ਉਹਨਾਂ ਸੱਤਾਂ ਨੂੰ ਅੱਜ ਬਤੌਰ ਪ੍ਰਚਾਰਕ ਇਹ ਚਿੱਠੀਆਂ ਵੀ ਦਿੱਤੀਆਂ ਗਈਆਂ। ਤੇ ਜਿਹੜਾ ਸਮਾਂ ਆਉਂਦਾ ਮੈਂ ਦੇਖਦਾ, ਇਹ ਠੀਕ ਆ ਬਈ ਆਪਣੇ ਯੁੱਗ ਜਿਹੜਾ ਇਕਨੋਮਿਕ ਫੈਕਟਰ ਵੱਡਾ ਹੋ ਗਿਆ, ਕੋਈ ਵਕੀਲ ਬਣਦਾ, ਕੋਈ ਡਾਕਟਰ, ਕੋਈ ਇੰਜੀਨੀਅਰ, ਪਰ ਮੈਂ ਕਹਿ ਸਕਦਾ ਵੀ ਇਹ ਜਿਹੜਾ ਪ੍ਰਚਾਰਕ ਦਾ ਵਿਸ਼ਾ, ਇਹ ਰੋਜੀ ਰੋਟੀ ਵੀ ਆ, ਇਕਨੋਮਿਕ ਫੈਕਟਰ ਵੀ ਆ ਤੇ ਗੁਰੂ ਸਾਹਿਬ ਜੀ ਦੇ ਗੁਰਸ਼ਬਦ ਨੂੰ ਪ੍ਰਚਾਰਨ ਦਾ ਤੇ ਪ੍ਰਸਾਰਨ ਦਾ ਵੀ ਆ। ਇਹ ਦੋਏ ਕਾਰਜ ਹੋ ਜਾਂਦੇ ਆ। ਤੇ ਇਹਨਾਂ ਨੂੰ ਬੱਚਿਆਂ ਨੂੰ ਮੈਂ ਵਧਾਈ ਦਿੰਦਾ ਤੇ ਕਾਮਨਾ ਕਰਦਾ ਕਿ ਹੋਰ ਵੀ ਜਿਹੜੇ ਬੱਚੇ ਆ, ਇਹ ਅਸੀਂ ਜਥੇਦਾਰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਇਸੇ ਪਰਪਜ਼ ਨਾਲ ਖੋਲ੍ਹਿਆ ਸੀ ਕਿ ਬੱਚੇ ਗੁਰਸਿੱਖੀ ਦੀ ਦ੍ਰਿੜਤਾ ਵਿੱਚ ਆਉਣ। ਉਹ ਤੋਂ ਇਲਾਵਾ ਚੰਗੇ ਗੁਰਸਿੱਖ ਬਣ ਕੇ ਮੁਲਾਜ਼ਮਤ ਵੀ ਕਰਨ, ਨੌਕਰੀਆਂ ਵੀ ਕਰਨ ਤੇ ਗਾਹਾਂ ਜਿਹੜਾ ਸਤਿਗੁਰੂ ਜੀ ਨੇ ਸਾਨੂੰ ਫਲਸਫਾ ਬਖਸ਼ਿਸ਼ ਕੀਤਾ ਸੀ, ਉਹਨੂੰ ਅੱਗੇ ਚਲਾਉਣ ਵੀ। ਸੋ ਇਹਨਾਂ ਨੂੰ ਵੀ ਵਧਾਈ ਦਿੰਦਾ, ਸਾਰੀ ਸੰਗਤ ਨੂੰ ਵਧਾਈ ਦਿੰਦਾ ਕਿ ਗੁਰੂ ਸਾਹਿਬ ਸਾਡੇ ਹਿਰਦਿਆਂ ਦੇ ਵਿੱਚ ਵਾਸਾ ਕਰਨ, ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ। ਮੇਰੇ ਸਾਥੀ ਨਾਲ ਮੈਂਬਰ ਗੜ੍ਹੀ ਸਾਹਿਬ, ਨਾਲ ਲਾਛੜੂ ਸਾਹਿਬ, ਕੌਣੀ ਸਾਹਿਬ, ਸਰਦਾਰ ਤਜਿੰਦਰ ਸਿੰਘ ਜੀ ਸੰਧੂ ਸਾਹਿਬ ਤੇ ਸਾਡੇ ਮੁੱਖ ਗ੍ਰੰਥੀ ਗਿਆਨੀ ਪ੍ਰਨਾਮ ਸਿੰਘ ਜੀ, ਸਰਦਾਰ ਸੁਖਦੇਵ ਸਿੰਘ ਜੀ, ਮੈਨੇਜਰ ਸਾਹਿਬ, ਸਾਰੇ ਹੀ, ਕਿਉਂਕਿ ਕਾਰ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਇਹਨਾਂ ਨੇ ਸਾਰਿਆਂ ਨੇ ਕਰਨੇ ਹੁੰਦੇ। ਤੁਹਾਡਾ ਮੀਡੀਆ ਵਾਲਿਆਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।